ਕਦੇ ਨਾ ਕਦੇ ਤੇ ਸਾਡੀ ਸੁਣੇ ਬਾਬਾ ਪਿਆਰ ਦੀ।
ਤੇਰੀ ਹਾਰ ਜਾਵਾਂ ਨਾ ਮੈਂ ਦੁਨੀਆ ਤੋਂ ਹਾਰਦੀ।
ਤੇਰੀ ਹਾਰੀਆਂ ਤੋਂ ਹਾਰਦੀ।
ਸਾਨੂੰ ਵੀ
ਗਰੀਬਾਂ ਨੂੰ ਤੂੰ ਚੁਣੇਗਾ ਮਾਲਕਾ, ਕਦੇ ਨਾ ਕਦੇ ਤੇ।
ਜਗ ਜਿੱਤ ਲੈਣਾ ਏ ਮੈਂ ਪੱਲਾ ਤੇਰਾ ਫੜ ਕੇ।
ਜਗ ਜਿੱਤ ਲੈਣਾ ਏ ਮੈਂ ਪੱਲਾ ਤੇਰਾ ਫੜ ਕੇ।
ਲਾਵਾਂਗੀ ਉਡਾਰੀਆਂ ਮੈਂ ਅੰਬਰਾਂ ਤੇ ਵੜ ਕੇ।
ਲਾਵਾਂਗੀ ਉਡਾਰੀਆਂ ਮੈਂ ਅੰਬਰਾਂ ਤੇ ਵੜ ਕੇ।
ਦੁਨੀਆ ਤੋਂ ਮੈਂ ਕੀ ਲੈਣਾ, ਕਿਸੇ ਦੀ ਵੀ ਲੋੜ ਨਾ।
ਦੁਨੀਆ ਤੋਂ ਮੈਂ ਕੀ ਲੈਣਾ, ਕਿਸੇ ਦੀ ਵੀ ਲੋੜ ਨਾ।
ਝੂਠੇ ਦੇ ਦਿਖਾਵਿਆਂ ਦੀ ਮੈਨੂੰ ਕੋਈ ਥੋੜ ਨਾ।
ਝੂਠੇ ਦੇ ਦਿਖਾਵਿਆਂ ਦੀ ਮੈਨੂੰ ਕੋਈ ਲੋੜ ਨਾ।
ਝੂਠ ਸੱਚ
ਪਾਣੀ ਵਾਂਗੂ ਪਾਏਗਾ
ਕਦੇ ਨਾ ਕਦੇ ਤੇ, ਕਦੇ ਨਾ ਕਦੇ ਤੇ ਸਾਡੀ ਸੁਣੇਗਾ ਮਾਲਕਾ,
ਕਦੇ ਨਾ ਕਦੇ ਤੇ।
ਕਿਸਮਤ ਸਾਡੀ ਹੱਥੀਂ ਬੁਣੇਗਾ ਮਾਲਕਾ, ਕਦੇ ਨਾ ਕਦੇ ਤੇ।
ਕਿਸਮਤ ਸਾਡੀ ਹੱਥੀਂ ਬੁਣੇਗਾ ਮਾਲਕਾ, ਕਦੇ ਨਾ ਕਦੇ ਤੇ।
ਛੱਡਾਂ ਨਾ ਹੌਸਲਾ ਤੇ ਢਾਵਾਂ ਨਾ ਢੇਰੀਆਂ।
ਛੱਡਾਂ ਨਾ ਹੌਸਲਾ ਤੇ ਢਾਵਾਂ ਨਾ ਢੇਰੀਆਂ।
ਜੱਗ ਘਰ ਜਾਵੇ ਤੂੰ ਨਾ ਕਰੀਂ ਹੇਰਾ ਫੇਰੀਆਂ।
ਜੱਗ ਘਰ ਜਾਵੇ ਤੂੰ ਨਾ ਕਰੀਂ ਹੇਰਾ ਫੇਰੀਆਂ।
ਤੇਰੇ ਉੱਤੇ ਰੀਝਾਂ ਦੀਆਂ ਡੋਰਾਂ ਸਦਾ ਮੇਰੀਆਂ।
ਤੇਰੇ ਉੱਤੇ ਰੀਝਾਂ ਦੀਆਂ ਡੋਰਾਂ ਸਦਾ ਮੇਰੀਆਂ।
ਸੁੱਖਾਂ ਦੇ ਤੂੰ
ਦਿਨ ਦੂਣੇ ਕਰੇਗਾ
ਮਾਲਕਾ, ਕਦੇ ਨਾ ਕਦੇ ਤੇ,
ਕਦੇ ਨਾ ਕਦੇ ਤੇ ਸਾਡੀ
ਸੁਣੇਗਾ ਮਾਲਕਾ, ਕਦੇ ਨਾ ਕਦੇ ਤੇ, ਕਦੇ ਨਾ ਕਦੇ ਤੇ ਸਾਡੀ ਸੁਣੇਗਾ ਮਾਲਕਾ,
ਕਦੇ ਨਾ ਕਦੇ।
ਮੇਰੀ ਸੰਗਤ ਦੀ ਤਰਫੋਂ ਸਾਰਿਆਂ ਨੂੰ ਬਾਬਾ ਜੀ ਦੇ ਇਸੇ ਤਰ੍ਹਾਂ ਵਧਾਈਆਂ ਦਿੰਦੀਆਂ ਨੇ। ਇਸੇ ਤਰ੍ਹਾਂ ਤੇ ਆਪ ਵੀ ਹੋ ਗਿਆ।
ਤੇ ਖਾਲੀ ਖਾਲੀ,
ਲੋਕੀ ਕਹਿੰਦੇ ਖਾਲੀ ਖਾਲੀ,
ਮੈਂ ਆਖਾਂ ਏ ਜਗ ਦਾ ਵਾਲੀ,
ਮੈਂ ਆਖਾਂ ਏ ਜਗ ਦਾ ਵਾਲੀ।
ਲੋਕੀ ਕਹਿੰਦੇ ਖਾਲੀ ਖਾਲੀ,
ਲੋਕੀ ਕਹਿੰਦੇ ਖਾਲੀ ਖਾਲੀ,
ਮੈਂ ਆਖਾਂ ਏ ਜਗ ਦਾ ਵਾਲੀ,
ਮੈਂ ਆਖਾਂ ਏ ਜਗ ਦਾ ਵਾਲੀ।
ਕਣ ਕਣ ਦੇ ਵਿੱਚ
ਭਰਿਆ ਜੀ ਚਾਰੇ ਨੂੰ ਤਾਂਡੋ ਪਾਵਾਂ ਪਿਆਰ ਦੀ।
ਤੇਰੀ ਹਾਰ ਜਾਵਾਂ ਨਾ ਮੈਂ ਦੁਨੀਆ ਤੋਂ ਹਾਰਦੀ,
ਤੇਰੀ ਹਾਰ ਜਾਵਾਂ ਨਾ ਮੈਂ ਦੁਨੀਆ ਤੋਂ ਹਾਰਦੀ,
ਤੇਰੀ ਹਾਰ ਜਾਵਾਂ ਨਾ ਮੈਂ ਦੁਨੀਆ ਤੋਂ ਹਾਰਦੀ,
ਤੇਰੀ ਹਾਰ ਜਾਵਾਂ ਨਾ ਮੈਂ ਦੁਨੀਆ ਤੋਂ ਹਾਰਦੀ।
ਸਾਨੂੰ ਵੀ
ਗਰੀਬਾਂ ਨੂੰ ਤੂੰ ਸੁਣੇਗਾ ਮਾਲਕਾ, ਕਦੇ ਨਾ ਕਦੇ ਤੇ, ਕਦੇ ਨਾ।
ਬਾਬਾ ਜੀ ਨੂੰ ਲਵਾ ਦਿਓ, ਛੋਟ ਹੋਏਗਾ। ਇੱਕ ਮਿੰਟ, ਵੀਡੀਓ ਕਰਾ ਦਾ
ਲਾ ਕੇ ਮਾੜਾ ਜਿਹਾ।
ਸਤਿਗੁਰੂ ਸੰਤ ਬਾਬਾ ਸ਼੍ਰੀ ਧੰਨਾ ਸਾਧ ਮਹਾਰਾਜ ਕੀ ਜੈ।
ਜੈਕਾਰਾ ਸੰਤ ਬਾਬਾ ਧੰਨਾ ਸਾਹਿਬ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਹੈਲੋ। ਸਤਿਗੁਰੂ ਸੰਤ ਬਾਬਾ ਸ਼੍ਰੀ ਧੰਨਾ
ਸਾਧ ਮਹਾਰਾਜ ਕੀ ਜੈ।
ਬੋਲੀਏ ਸਵਾਮੀ ਜੀ
ਮਹਾਰਾਜ ਕੀ। ਖੁਸ਼ੀਆਂ ਨਾਲ ਭਰਿਆ ਜੀ, ਭਰਿਆ ਵੇੜਾ ਖੁਸ਼ੀਆਂ ਨਾਲ।
ਜੇ ਕੋਈ ਰੱਬ ਨੂੰ ਚਾਵੇ ਤੱਕਣਾ,
ਜੇ ਕੋਈ ਰੱਬ ਨੂੰ ਚਾਹੇ ਤੱਕਣਾ,
ਮੇਰਾ ਸਾਥ ਸਿਖਾਵੇ ਤੱਕਣਾ,
ਮੇਰਾ ਸਾਥ ਸਿਖਾਵੇ ਤੱਕਣਾ,
ਮੇਰਾ ਸਾਥ ਸਿਖਾਵੇ ਤੱਕਣਾ,
ਮੇਰਾ ਸਾਥ ਸਿਖਾਵੇ ਤੱਕਣਾ।
ਉਹ ਜਿੱਤ ਜੇ ਜਿਹੜਾ
ਭਰਿਆ ਜੀ, ਭਰਿਆ ਵੇੜਾ ਖੁਸ਼ੀਆਂ ਨਾਲ ਭਰਿਆ ਜੀ, ਭਰਿਆ ਵੇੜਾ ਖੁਸ਼ੀਆਂ ਨਾਲ ਭਰਿਆ ਜੀ, ਭਰਿਆ ਵੇੜਾ ਖੁਸ਼ੀਆਂ ਨਾਲ।
ਜਿੱਤ ਜੇ ਜਿਹੜਾ ਹਰਿਆ ਜੀ,
ਭਰਿਆ ਵੇੜਾ ਖੁਸ਼ੀਆਂ ਨਾਲ ਭਰਿਆ ਜੀ, ਭਰਿਆ ਵੇੜਾ ਖੁਸ਼ੀਆਂ ਨਾਲ।
ਮੈਂ ਗਈ ਔਗਣਹਾਰੀ ਉੱਤੇ,
ਮੈਂ ਗਈ ਔਗਣਹਾਰੀ ਉੱਤੇ, ਭਰਿਆ ਜੀ, ਭਰਿਆ ਵੇੜਾ ਖੁਸ਼ੀਆਂ ਨਾਲ ਭਰਿਆ ਜੀ, ਭਰਿਆ ਵੇੜਾ ਖੁਸ਼ੀਆਂ ਨਾਲ।
ਕਰਮ ਮਿਹਰ ਦਾ ਰੂਹ ਸਤਿਗੁਰ ਦੀ ਹੋਈ ਧੰਨਵਾਦੀ,
ਤੂੰ ਸਤਿਗੁਰ ਦੀ ਹੋਈ ਧੰਨਵਾਦੀ,
ਨਾਲ ਸਾਧ ਦੇ ਹੋ ਗਈ ਸ਼ਾਦੀ,
ਨਾਲ ਸਾਧ ਦੇ ਹੋ ਗਈ ਸ਼ਾਦੀ।
ਚਰਨਾਂ ਦੇ ਵਿੱਚ
ਭਰਿਆ ਜੀ, ਭਰਿਆ ਵੇੜਾ ਖੁਸ਼ੀਆਂ ਨਾਲ ਭਰਿਆ ਜੀ, ਭਰਿਆ ਵੇੜਾ ਖੁਸ਼ੀਆਂ ਨਾਲ।
ਆਪਣਾ ਨਾਮ ਦੱਸ ਕੇ ਤੇ ਅੱਜ ਦਾ ਜਨਮ ਦਿਹਾੜਾ।
ਅੱਜ ਪਿੰਡ ਤੁੰਗਬਾਲਾ ਸਮਾਧ ਸੰਤ ਬਾਬਾ ਧੰਨਾ ਸਾਹਿਬ ਜੀ ਦੇ ਉਹਨਾਂ ਦੇ ਜਨਮ ਦਿਹਾੜੇ ਤੇ ਮੈਂ ਜਨਰਲ ਸੈਕਟਰੀ ਕਮੇਟੀ ਸੰਤ ਬਾਬਾ ਸ਼੍ਰੀ ਧੰਨਾ ਸਾਹਿਬ ਜੀ ਕਬੀਰ ਪੰਥੀ ਧਰਮਸ਼ਾਲਾ ਤੁੰਗਬਾਲਾ ਮਜੀਠਾ ਰੋਡ। ਅੱਜ ਗੁਰੂ ਮਹਾਰਾਜ ਦੀ ਦਇਆ ਨਾਲ ਸਾਡੇ ਸਵਾਮੀ ਜੀ ਮਹਾਰਾਜ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਤੇ ਸਾਡੇ ਵਿੱਚ ਸ਼ਾਮਲ ਹੋਏ ਹਨ। ਇਹਨਾਂ ਦੀ ਹਾਜ਼ਰੀ ਦੇ ਵਿੱਚ ਗੁਰੂ ਮਹਾਰਾਜ ਦਾ ਜਨਮ ਦਿਨ ਦਾ ਕੇਕ ਕੱਟਿਆ ਗਿਆ ਹੈ। ਸਾਰੀਆਂ ਹੀ ਸੰਗਤਾਂ ਨੂੰ ਇੱਥੇ ਆਉਣ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਸਾਰੀਆਂ ਹੀ ਸੰਗਤਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਜੁੜ ਕੇ ਰਹਿਣ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਰਹਿਣ। ਇਹੋ ਕਹਿੰਦਾ ਹੋਇਆ ਮੈਂ ਸਾਰੀ ਸੰਗਤ ਨੂੰ ਸ਼ੁਭ ਕਾਮਨਾਵਾਂ ਦੇਣਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਦਾ। ਜੈ ਬਾਬੇ ਦੀ, ਜੈ ਬਾਬੇ ਦੀ।
ਅੱਜ ਇੱਕ ਮਹਾਨ ਹਸਤੀ ਜਿੰਦਾ ਨਾਮ ਬਾਬਾ ਧੰਨਾ ਸਾਹਿਬ ਸਨ ਤੇ ਅੱਜ ਦੇ ਦਿਨ ਬਾਬਾ ਜੀ ਨੇ ਪਿੰਡ ਮਾਲੋਕੀਆਂ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਜ਼ਿਲ੍ਹਾ ਸਿਆਲਕੋਟ, ਤਹਿਸੀਲ ਨਾਰੋਵਾਲ ਦੇ ਵਿੱਚ ਜਨਮ ਲਿਆ। ਇੱਕ ਐਸੀ ਹਸਤੀ ਆਈ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਜਿਸ ਵਕਤ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ ਤੇ ਬਾਬਾ ਧੰਨਾ ਸਾਹਿਬ ਜੀ ਜਿਹੜੇ ਹਨ ਉਹ ਇਸ ਸ਼ਹਿਰ ਦੇ ਵਿੱਚ ਆਏ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਏ, ਜਿਸ ਦਾ ਨਾਮ ਹੀ ਉੱਚਾ ਤੁੰਗ। ਤੇ ਬਾਬਾ ਜੀ ਦਾ ਸਿਮਰਨ ਅਗਰ ਦੇਖਿਆ ਜਾਏ, ਬਾਬਾ ਜੀ ਦੀ ਭਗਤੀ, ਤੇ ਬਾਬਾ ਜੀ ਨੇ ਬਾਲ ਉਮਰ ਦੇ ਵਿੱਚ, ਸੱਤ ਸਾਲ ਦੀ ਉਮਰ ਦੇ ਵਿੱਚ ਬਾਬਾ ਜੀ ਨੇ ਉਸ ਮਾਲਕ ਨੂੰ ਪਾਇਆ। ਬਾਬਾ ਜੀ ਸੱਤ ਸਾਲ ਦੀ ਉਮਰ ਦੇ ਵਿੱਚ, ਬਾਲ ਉਮਰ ਦੇ ਵਿੱਚ ਘਰ ਘਰ ਜਾ ਕੇ ਸਤਸੰਗ ਕਰਨੀ ਤੇ ਬਾਬਾ ਜੀ ਨੇ ਸਤਸੰਗ ਦੇ ਨਾਲ ਇਹ ਵੀ ਗੱਲ ਦੱਸਣੀ ਕਿ ਸ਼ਬਦ ਜਿਹੜਾ ਇਸ ਦਾ ਉਚਾਰਨ ਕੀਤਾ ਜਾਏ, ਸ਼ਬਦ ਦੇ ਨਾਲ ਹਰ ਜੀਵ ਨੂੰ ਜੋੜਿਆ ਜਾਏ। ਤੇ ਬਾਬਾ ਜੀ ਨੇ ਸ਼ਬਦ ਦੇ ਨਾਲ ਹਰ ਜੀਵ ਨੂੰ ਜੋੜਿਆ। ਤੇ ਅੱਜ ਬਾਬਾ ਜੀ ਦੀ ਮਹਿਮਾ ਜਿਹੜੀ ਆ, ਅੱਜ ਤਕਰੀਬਨ ਡੇਢ ਸੌ ਸਾਲ ਪਹਿਲੇ ਜਿਹੜਾ ਬਾਬਾ ਜੀ ਦਾ ਜਨਮ ਹੋਇਆ ਸੀ, ਇੱਕ ਸੌ ਪੰਜਾਹ ਸਾਲ ਪਹਿਲੇ ਬਾਬਾ ਜੀ ਇਸ ਦੁਨੀਆ ਤੇ ਆਏ। ਤੇ ਜਿਸ ਵਕਤ ਬਾਬਾ ਜੀ ਨੇ ਸੰਸਾਰਿਕ ਦੁਨੀਆ ਛੱਡੀ ਤੇ ਇਹੋ ਜਗ੍ਹਾ ਉੱਚਾ ਤੁੰਗ ਸਤਾਰਾਂ ਪੋਹ ਦਾ ਦਿਨ, ਜਿਸ ਦਿਨ ਬਾਬਾ ਜੀ ਨੇ ਇਹ ਸਰੀਰ ਛੱਡਿਆ, ਇਕੱਤੀ ਦਸੰਬਰ ਦਾ ਦਿਨ, ਜਿਸ ਦਿਨ ਬਾਬਾ ਜੀ ਨੇ ਸਰੀਰ ਛੱਡਿਆ ਤੇ ਬਾਬਾ ਜੀ ਨੇ ਅੱਠ ਦਿਨ ਪਹਿਲੇ ਇਹ ਦੱਸ ਦਿੱਤਾ ਕਿ ਮੈਂ ਸੰਸਾਰਿਕ ਦੁਨੀਆ ਨੂੰ ਛੱਡ ਕੇ ਜਾ ਰਿਹਾ। ਤੇ ਬਾਬਾ ਜੀ ਨੇ ਇਸੇ ਤਰ੍ਹਾਂ ਹੀ ਜਿਸ ਵਕਤ ਸੰਸਾਰਿਕ ਦੁਨੀਆ ਨੂੰ ਛੱਡਿਆ, ਜੋਤੀ ਜੋਤ ਸਮਾਏ ਇਸੇ ਜਗ੍ਹਾ ਦੇ ਉੱਪਰ ਬੈਠੇ ਦੇ ਹਨ। ਤੇ ਜਿਸ ਵਕਤ ਇਸ ਦੁਨੀਆ ਨੂੰ ਛੱਡ ਕੇ ਜਾਣ ਲੱਗੇ, ਇਹ ਸਰੀਰ ਇੱਥੇ ਰਹਿ ਗਿਆ, ਸਰੀਰ ਇੱਥੇ ਰਹਿ ਗਿਆ, ਲੇਕਿਨ ਬਾਬਾ ਜੀ ਜਿਹੜੇ ਸਨ ਜੋਤੀ ਜੋਤ ਸਮਾ ਗਏ। ਤੇ ਅੱਜ ਉਹਨਾਂ ਦਾ ਜਿਹੜਾ ਜਨਮ ਦਿਹਾੜਾ, ਸਾਰੀਆਂ ਸੰਗਤਾਂ ਜਿਹੜੀਆਂ ਨੇ ਹਰੀਪੁਰੇ ਦੇ ਵਿੱਚ ਵੀ ਅੱਜ ਜਨਮ ਦਿਨ ਮਨਾ ਰਹੇ ਨੇ। ਕਿਉਂਕਿ ਹਰੀਪੁਰੇ ਦੇ ਵਿੱਚ ਅੱਜ ਕਿਉਂ ਇਸ ਦਾ ਜਨਮ ਦਿਨ ਮਨਾਇਆ ਜਾ ਰਿਹਾ ਕਿ ਜਿਸ ਵਕਤ ਬਾਬਾ ਜੀ ਨੇ ਸਰੀਰ ਛੱਡਿਆ ਤੇ ਇਹਨਾਂ ਦੀਆਂ ਅਸਥੀਆਂ ਜਿਹੜੀਆਂ ਸੀ ਕੁਛ ਹਰੀਪੁਰੇ ਦੇ ਵਿੱਚ ਲੈ ਕੇ ਗਏ ਤੇ ਕੁਛ ਅਸਥੀਆਂ ਜਿਹੜੀਆਂ ਇੱਥੇ ਰੱਖੀਆਂ। ਤੇ ਅੱਜ ਬਾਬਾ ਜੀ ਦਾ ਜਿਹੜਾ ਇੱਕ ਸੌ ਤਕਰੀਬਨ ਪੰਜਾਹਵਾਂ ਉਣੰਜਵਾਂ ਜਿਹੜਾ ਦਿਨ ਮਨਾਇਆ ਜਾ ਰਿਹਾ। ਇਸ ਜਨਮ ਦਿਨ ਦੇ ਉੱਪਰ ਹਰ ਸਾਲ ਜਿਹੜਾ ਬਾਬਾ ਜੀ ਦਾ ਬੜਾ ਭੰਡਾਰਾ ਕੀਤਾ ਜਾਂਦਾ ਹੈ ਪਿੰਡ ਹਰੀਪੁਰੇ ਦੇ ਵਿੱਚ, ਤੇ ਇੱਥੇ ਜਿਹੜਾ ਅੱਜ ਉਸ ਦੀ ਕੇਕ ਦੀ ਰਸਮ ਜਿਹੜੀ ਹੈ ਉਸ ਨੂੰ ਅਦਾ ਕੀਤਾ ਜਾ ਰਿਹਾ। ਤੇ ਇਸ ਕਰਕੇ ਅਸੀਂ ਆਪਣੀ ਤਰਫੋਂ, ਆਪਣੀ ਸੰਗਤ ਦੀ ਤਰਫੋਂ ਮੀਡੀਆ ਨੂੰ ਵੀ ਵਧਾਈ ਦਿਆਂਗੇ ਕਿ ਇਸੇ ਤਰ੍ਹਾਂ ਇਸ ਉੱਚੇ ਤੁੰਗ ਦੇ ਵਿੱਚ ਆ ਕੇ ਤੇ ਬਾਬਾ ਜੀ ਦਾ ਗੁਣਗਾਨ ਵੀ ਸੁਣਨ ਔਰ ਬਾਬਾ ਜੀ ਦੇ ਜਿਹੜਾ ਆਸ਼ੀਰਵਾਦ ਵੀ ਲੈ ਕੇ ਜਾਣ। ਤੇ ਇਸ ਦੇ ਨਾਲ ਹੀ ਸਮਾਪਤੀ ਕਰਾਂਗੇ। ਜੈ ਬਾਬੇ ਦੀ, ਜੈ ਬਾਬੇ ਦੀ।